ਇਹਨੇ ਬੀ ਨਹੀਂ ਮੈਂ ਬੀ ਮਕਾਤਾ ਆਉਂਦਾ ਹੁਣ ਚੱਕੀ। ਰੋਟੀ ਚ ਰੋਟੀ ਦੇ ਨਾਲ ਪਨੀਰੀ ਦੀ ਕੌਲੀ ਵੀ ਭੇਜੀ ਹੈ। ਉੱਤਰ ਕੇ ਬਣਾ ਦੇ, ਉੱਤਰ ਕੇ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਵਧੀਆ ਹੋਊਗਾ ਉਮੀਦ ਕਰਦੇ ਹਾਂ। ਚੱਲੇ ਆ ਕਣਕ ਬੀਜਣ, ਪਹਿਲਾਂ ਚੱਲਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਫਿਰ ਚੱਲਦੇ ਆ।
ਕੋਟ ਮੇਰੇ ਕਾਨੇ ਨਾਲ ਜੁੱਤੀਆਂ ਮੰਗਾਈਆਂ ਇੰਪੋਰਟਡ, ਕੰਨ ਫੁੱਟ ਘੜੀਆਂ ਨਾ ਮੰਗੇ ਹੋਇਆ, ਨੀਵਿਆਂ ਨਾ ਟੰਗੇ ਹੋਇਆ ਸੰਦ ਜੱਟੀਏ।
ਵੀਡੀਓ ਦਾ ਜਾਂ ਬਹੁਤ ਬਾਤ ਹੈ ਲੱਗਿਆ ਦੇਖ ਲੈ।
ਫੁੱਲ ਸੁਧਰਿਆ ਬਿਜ਼ਨਸ ਕੋਲ ਬਹਿ ਕੇ ਦੱਸ ਕਿੰਨਾ ਮੰਗ ਜੱਟੀਏ।
ਹੌਲੀ ਡੋਲ ਨਾ ਦੇਈ। ਹੁਣ ਠੰਡਾ ਆ ਗਿਆ, ਟੈਂਪਰੇਚਰ ਜਮਾ ਥੱਲੇ ਜਾਣ ਲੱਗ ਗਿਆ। ਤੇਲ ਆਣੀ ਫੁੱਲ ਆ। ਲੈ ਕੇ ਬਾਬੇ ਦਾ ਨਾਂ ਤੋਰੀਏ ਕਰਾ। ਧੰਨ ਗੁਰੂ ਨਾਨਕ। ਹਾਂ, ਪਿੱਛੇ ਨੂੰ ਡੰਡਾ ਵਾਲਾ। ਚੱਲ ਚੱਲ, ਦੇਖ ਦੇਖ ਮਗਰ ਉਹਦੇ ਨਾਲ ਜਾ ਲਗੋ, ਡੰਡਾ ਹੀ ਵਾਲਾ। ਲਓ ਜੀ, ਐਨ ਪੀ ਕੇ ਵੀ ਧਰ ਲਿਆ, ਨਾਲ ਡੀ ਏ ਪੀ ਵੀ ਹੈ। ਡੀ ਏ ਪੀ ਦੇ ਹੁਣ ਗੱਟਾ ਦਸ ਕੀ ਸੀਗੇ, ਐਨ ਪੀ ਦੇ ਹੋ ਗਏ ਪੱਚੀ ਸਤਾਈ। ਉਹ ਤੇ ਲੱਗੀ ਢਾਂਗ। ਗੱਟੂ ਧਰ ਲਾ ਓਏ।
ਵੱਜਦੀ ਰਹਿਣੀ ਆ, ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿਣੀ ਆ।
ਓਏ ਕੱਲ ਆ ਵੱਢੀ ਜੀ, ਇਹ ਵੀ ਗਿੱਲ ਖੁਸ਼ਕ ਜੀ ਆ। ਪਾਣੀ ਛੱਡਤਾ ਜਾਨੂੰ ਇਹਨੂੰ। ਹੁਣ ਵਿਆਹ ਲੰਘ ਜੂ, ਦਸ ਦਿਨਾਂ ਬਾਅਦ ਇਹ ਰੌਣੀ ਹੋ ਜੂ, ਉਹ ਹੋ ਜੂ, ਸੁੱਕ ਜਾ ਜੂ। ਐਸੇ ਮੈਂ ਲਾ ਕੇ ਵੱਢੀ ਤਾਂ ਵਧੀਆ ਗਈ ਆ, ਪਰ ਖੁਸ਼ਕ ਆ ਥੱਲੋਂ, ਘੱਟ ਆ ਗਿੱਲ। ਪਹਿਲੇ ਨਹੀਂ ਆਪਣੇ ਪੰਦਰਾਂ ਵਿੱਘੇ ਨਿਕਲੇ ਹੈਗੇ, ਬਾਕੀ ਸਾਰੀ ਨਿਕਲੀ ਆ। ਖੁਸ਼ਕ ਜੀ ਬੀਜੀ ਦੀ, ਬਾਹਲੀ ਘੱਟ ਗਿੱਲ ਸੀ, ਹੈਗੀ ਸੀ ਪਰ ਇੰਨੀ ਨਹੀਂ ਸੀ, ਉਹ ਨਿਕਲੀ ਨਹੀਂ, ਉਹ ਜੀ ਵਾਹੀ ਕਰਕੇ ਖੁਸ਼ਕ ਹੋ ਗਈ ਬਾਅਦ ਚੋਂ।
ਅਸੀਂ ਬੈਠੇ ਸੀ
ਚੱਕ
ਮੇਰਾ ਨਾਮ ਬਿੱਲੋ ਰਾਣੀਏ, ਸੁਨਹਿਰੀ ਗੱਲ ਪਾਈ ਫਿਰਦੀ, ਉੱਤੇ ਲਿਖ ਮੇਰਾ ਨਾਮ ਬਿੱਲੋ ਰਾਣੀਏ।
ਡਾਈ ਹੈ ਤਾਂ। ਲੋ ਇਹ ਚ ਮਾਰਿਆ ਮਲਚਰ ਗੱਲ ਵਧੀਆ ਬਣਦੇ ਆ ਉੱਥੇ ਵੀ ਦੇਖਿਆ ਕਿਹੜਾ ਦੇ ਕੇ। ਕਰਦ ਚਾਹੀਦੀ ਹੈ, ਕਰਦ ਬਲੇਟ ਹੋਵੇ ਤੀਨੇ ਬੜਨਾ ਨਹੀਂ ਪਲਾਸਟਿਕ ਉਹ ਟਰੈਕਟਰ 'ਚ ਦੇਖਦੇ ਆ। ਪਹਿਲਾਂ ਪੰਜ ਵਿੱਘੇ ਕੱਢਣੇ ਆ, ਤਕੋਨਾ ਜਿਹਾ ਇਹ ਜਿਹੜਾ ਵੱਡੇ ਘਰੇ ਚਲਾ ਦਾਂਗੇ। ਡਾਈ ਰੇ ਦਾ ਪਾ ਦਾਂ, ਜੇ ਰੇਹ ਰਲਾਉਣਾ ਸੀਗਾ ਪੰਜਾਂ ਨੂੰ ਚੱਕ ਕੇ ਪਾ ਦਈਏ ਜੀ। ਕਣਕ ਥੋੜ੍ਹੀ ਜਿਹੀ ਪਹਿਲਾਂ ਦੀ ਵੇ ਚੱਲ ਕੇ ਗੇੜੇ ਦੀ ਉਹ ਆਹ ਖੋਲਣਾ ਗੱਟੂ, ਉਹ 'ਚ ਦੇਖੀਏ ਬਲੇਡ। ਇਹ 'ਚ ਨਹੀਂ ਹੈਗਾ। ਲੋ ਜੀ ਵੀਰੇ ਦੀ ਟੈਂਕੀ ਹੋ ਗਈ ਫੁੱਲ। ਉਹ ਆਉਂਦਾ ਸੋਹਣੀ ਤੁਰਿਆ। ਇਹ ਤਕੋਨਾ ਯਾਰ ਖੱਤਾ ਐ ਐ ਤਕੋਨ ਜੀ ਆ। ਇਹ ਬੀਜਣਾ ਬਹੁਤ ਜੱਬ ਵਾਲਾ ਕੰਮ ਆ ਇਹਦਾ, ਘੇਰੇ ਦਾ ਬੀਜਿਆ ਜਾਵੇ ਫੇਰ ਨਜ਼ਾਰੇ ਵਾਲੀ ਗੱਲ ਆ ਇਹਦੀ। ਬਸ ਆ ਲੈ ਦਿਖਾ ਦੇ ਉਧਰ ਕੇ।
ਸਦਾ ਵੇਖਦੀਆਂ ਅੱਖਾਂ ਚੜੀ ਪਿਆਰ ਦੀ ਖੁਮਾਰੀ ਮੈਂ ਲੁਕਾ ਕੇ ਕਿੱਥੇ ਰੱਖਾਂ, ਪਰ ਸੋਚ ਸੋਚ ਦਿਲ ਮੇਰਾ ਧੜਕੇ।
ਜੋੜੇ ਮੁੰਡਿਆਂ ਤੇ ਸੁੱਟਦੀ ਐ।
ਲੋ ਜੀ, ਇੱਕ ਘੰਟੇ ਸਾਰਾ ਬੀਜਿਆ ਗਿਆ। ਲੋ ਜੀ, ਰੋਟੀ ਆ ਗਈ, ਬਾਰਾਂ ਵੱਜ ਗਏ ਦੁਪਹਿਰ ਦੇ। ਸਵੇਰ ਦੀ ਰੋਟੀ ਪਹਿਲੀ। ਦੂਜੇ ਘਰੇ ਚੱਲਦਾ ਜੇ ਲਾਉਂਦਾ ਗੇੜੇ ਸਾਨੂੰ, ਰੋਟੀ ਰੋਟੀ ਖਾ ਲਈ ਜਾਨੂੰ। ਮੈਂ ਤਾਂ ਜ਼ੁਕਾਮ ਨੇ ਬਹੁਤ ਦੁਖੀ ਕਰਿਆ ਪਿਆ ਯਾਰ। ਰੋਟੀ 'ਚ ਰੋਟੀ ਦੇ ਨਾਲ ਪਨੀਰੀ ਦੀ ਕੌਲੀ ਵੀ ਭੇਜੀ ਹੈ। ਚੱਲ ਬਈ ਤੂੰ ਇੱਧਰ ਚਾਹ ਵੀ ਆ ਗਈ, ਰੋਟੀ ਵੀ ਆ ਗਈ, ਚਟਨੀ, ਰੋਟੀ, ਮਟਰ ਪਨੀਰ ਐ ਨਜ਼ਾਰੇ ਬੰਨੇ ਵੇ ਅੱਜ ਤਾਂ। ਚਾਹ ਭਰ ਲਈ ਬੋਤਲ 'ਚ। ਚੈੱਕ ਕਰੋ ਮਟਰ ਪਨੀਰ, ਫਿਰ ਖੇਤੇ 'ਚ ਆਇਆ ਖੜਤੇ 'ਚ। ਰਿਸ਼ਤੇਦਾਰ ਨੇ ਆਉਣਾ ਹੋਊ ਕਿਸੇ ਨੇ ਅੱਜ ਘਰੇ ਭਾਈ, ਆਈਓ ਮਟਰ ਪਨੀਰ ਬਣਿਆ, ਨਹੀਂ ਤਾਂ ਕਿੱਥੇ ਬਣਦਾ ਹੁੰਦਾ। ਰਿਸ਼ਤੇਦਾਰ ਆਉਂਦਾ ਫੇਰ ਹੀ ਬਣਾਉਂਦੇ ਨੇ। ਸਰਵਿਸ ਦੀ ਬੱਤੀ ਵੀ ਆ ਗਈ ਅੱਜ ਤਾਂ, ਚਾਰ ਸੌ ਘੰਟਾ ਪੂਰਾ ਹੋ ਗਿਆ ਉਹਦਾ। ਮੁਲਚਰ ਵਾਲੀ ਜਿਹਾ ਕੁਝ ਬਣਾਉਂਦਾ, ਇੰਨੀ ਕੁ ਪਰਾਲੀ ਆ ਮੁਲਚਰ ਕਰੀ, ਦੂਜੇ ਗੇਅਰ 'ਚ ਚੱਲਦਾ। ਉੱਤਰ ਕੇ ਬਣਾ ਦੇ, ਉੱਤਰ ਕੇ। ਕੀ ਡਾਈ ਰਹਿ ਗਿਆ ਉਹ ਹਰੇ ਗੱਟੂ 'ਚ। ਲੋ ਜੀ ਮਿੱਤਰੋ, ਮੁਲਚਰ ਹੈ, ਪੂਸਾ ਦੀ ਪਰਾਲੀ ਦਾ ਚੂਰਾ ਹੋਇਆ ਸਾਰਾ ਇਹ। ਦਿਖਾਈ ਦਿਖਾਈ, ਮੁੰਡਾ ਪਹਿਲਾਂ ਬੋਲਿਆ ਹੀ ਨਹੀਂ। ਚੱਕੋ ਪੰਜ ਛੇ ਇੰਚ ਤੇ ਵੱਧ ਹੈ। ਬਾਲਟੀ ਭਰ ਕੇ ਪਾ ਦੇ ਪੂਰਾ। ਇਹ 'ਚ ਦਸ ਗਿਆ, ਦਸ ਵਿੱਘਿਆਂ ਦਾ ਮਾਲ ਪੈ ਜਾਂਦਾ। ਕਰਦੇ ਢੇਰੀ, ਚੱਕ ਲਾ ਬਾਹਾਂ ਦੇ ਜ਼ੋਰ ਤੇ ਚੱਲ।
ਪੜ੍ਹਨ ਦਾ ਔਖਾ ਯਾਰ।
ਫੜਨਾ ਕਿਉਂ ਔਖਾ? ਇਹਨੂੰ ਫੁੱਲ ਭਰ ਲਈਏ ਦਸ ਵਿੱਘਿਆਂ ਦਾ ਪੂਰਾ ਸਮਾਨਾ ਆ ਜਾਂਦਾ। ਬੀਜਿਆ ਵੀ ਗਿਆ ਇੰਨਾ ਥਾਂ ਤਾਂ ਅਸਾਂ ਬੀਜਿਆ ਗਿਆ ਥਾਂ, ਲੰਬਾਈ ਬਹੁਤ ਆ, ਉਹ ਜਿੱਥੇ ਟਰੈਕਟਰ ਚੱਲਦੇ ਨੇ ਉਹ ਉੱਥੇ ਆ। ਆਹ ਖਾਨੀਆਂ ਖਾਲੀ ਨੇ, ਇਹ ਤਾਂ ਵੱਟ ਨਾਲ ਗੇੜਾ ਲਾਉਣ ਵਾਲੀਆਂ ਨੇ। ਦੇਖੋ ਦੇਖੋ ਮੁੰਡਾ ਕੰਮ ਕਰਦਾ, ਕਹੀ ਨਾਲ ਭਰਨ ਲੱਗਿਆ ਬਾਲਟੀ। ਐਂ ਤਾਂ ਫਿਰ ਬੀਜੀ ਗਈ ਕਣਕ। ਆ ਜਾ ਆ ਜਾ, ਐਂ ਤਾਂ ਫਿਰ ਬੀਜੀ ਗਈ ਕਣਕ ਜੇ ਬਾਲਟੀਆਂ ਭਰਨੀ ਪੈ ਜਾਵੇ। ਭੱਜਿਆ ਖਿੰਡੂ ਖੱਤੇ ਜੀ ਖਿੰਡੂ, ਜੇ ਪੈਰ ਨਾਲ ਖਿੰਡੂਗਾ।
ਕੁੜੀ ਨੁੱਕਰੀ ਤੈਨੂੰ ਛੱਡਾਂ ਸ਼ੌਕ ਨਹੀਂ, ਦੋਵੇਂ ਜਣੇ ਸਾਂਭ ਪੂਰੀ ਮੰਗਦੇ। ਅੱਧ ਗਲੇ ਵਾਲਾ ਸੂਟ ਤੇਰੇ ਦੇ ਵੇਖ ਕੇ ਪੱਟੀ ਸਲੂਟ ਮਾਰ ਲੰਘਦੇ।
ਕੋਈ ਅੱਧ ਤੋਂ ਵੱਧ ਬੀਜਿਆ ਗਿਆ, ਥੋੜਾ ਥਾਂ ਰਹਿ ਗਿਆ। ਬਾਕੀ ਅੱਜ ਅੱਜ ਬੀਜਿਆ ਜਾਊ। ਆਹ ਥਾਂ ਰਹਿ ਜੂ ਇੱਥੋਂ ਆ ਸਾਰਾ ਪਰਲਾ ਇਹਦੀ ਰੌਣੀ ਰਹਿ ਗਈ, ਰੌਣੀ ਹੋ ਰਹੀ ਹੋ ਗਈ ਬਸ। ਬੱਤ ਆ ਜੂ ਜਿੱਦਣ ਬੀਜ ਦਾਂਗੇ। ਕਦੇ ਸਕੂਟਰੀ ਸੰਨੀ ਕਰਕੇ ਆਉਣੀ, ਫਿਰ ਕੰਮ ਨਿਬੜਦਾ। ਅੱਜ ਹੱਥ ਨੂੰ ਇੱਧਰ ਲਗੇ ਰਾ ਆਹ ਖੱਤ ਉਹ ਯਾਰ ਸਾਰਾ ਬੀਜਿਆ ਜਾਊ। ਪੱਠਾ ਜਾਣੀ ਕਿ ਦਸ ਦਿਨ ਵਾਲੀ ਕੰਪਲੀਟ ਹੋ ਜੂ। ਦਸ ਦਿਨਾਂ ਬਾਅਦ ਜਦੋਂ ਬੱਤ ਆਊ ਫੇਰ ਦੇਖਾਂਗੇ ਉਹਨੂੰ। ਕੱਲ੍ਹ ਨੂੰ ਪਿੰਡ ਬੀਜ ਦਾਂਗੇ, ਤੀਹ ਵਿੱਘੇ ਥਾਂ ਪਿੰਡ ਬੀਜਣਾ, ਅਠਾਰਾਂ ਵਿੱਘਿਆਂ ਨੂੰ ਪਾਣੀ ਲਾਉਣਾ, ਉੱਥੇ ਵੀ ਰੌਣੀ ਕਰਨਾ ਅਠਾਰਾਂ ਵਿੱਘਿਆਂ ਦੀ। ਤੀਹ ਵਿੱਘਿਆਂ ਦੀ ਕੱਲ੍ਹ ਨੂੰ ਬਿਜਾਈ ਚੱਕ ਦਾਂਗੇ। ਆਪਣਾ ਕੰਮ ਹੋ ਜੇ, ਵਿਆਹ ਦੇ ਕੱਪੜੇ ਖਰੀਦਦੇ ਹੋ ਜਾਣਗੇ। ਜਦੋਂ ਇਹਨਾਂ ਨੂੰ ਬੱਤ ਆਉਣਾ ਫਿਰ ਆਹੀ ਥਾਂ ਰਹਿ ਜਾਣੇ, ਪੈਂਤੀ ਕੁ ਵਿੱਘੇ ਇੱਥੇ ਰਹਿ ਜੂਗਾ, ਬਾਕੀ ਅਠਾਰਾਂ ਵਿੱਘੇ ਪਿੰਡ ਰਹਿ ਜੂਗਾ। ਉਹ ਸੱਜ ਵਾਲੀ ਦੀ ਪਰਾਲੀ ਐ, ਚੋਪੜ ਦਾ ਹੀ ਆਉਣਾ, ਚੋਪੜ ਦਾ ਹੀ। ਪੱਠੇ ਦੇ ਰਲਾ ਕੇ ਪਾਉਣ ਲੱਗਿਆ ਰਾਈ ਰੇਲਾ ਗੱਟੂ ਫਸਾਤਾ ਇਹਨੇ ਬਾਈ ਜੀ ਨੇ। ਪਹਿਲਾਂ ਜਾ ਕੇ ਸਿੱਧਾ ਹੀ ਸੁੱਕਾ ਹੀ ਛੱਡਤਾ ਬਿਨਾਂ ਰਲਾਇਆ ਹੈ। ਹੁਣ ਗੱਟੂ ਫਸਾਤਾ। ਆਹ ਫੂਸ ਜਿਹਾ ਚੱਕ ਲਿਆ ਹੱਥ ਮਾਰ ਕੇ, ਉਹ ਬਾਲਟੀ ਵੀ ਚੱਕ ਲਿਆ। ਲੋ ਜੀ, ਚਾਰ ਗੇੜੇ ਰਹਿ ਗਏ, ਨਿਬੜ ਗਿਆ ਕੰਮ।
ਅੱਧੀ ਟੈਂਕੀ ਖਾਧੀ ਅੱਜ ਨੇ। ਆਪਾਂ ਵੀ ਤੇ ਪੰਜ ਵਿੱਘੇ ਉਹ ਨੇ, ਵੀਹ ਵਿੱਘੇ ਆ, ਉੱਨੀ ਵਿੱਘੇ ਆ ਨੇ, ਚਾਰ ਵਿੱਘੇ ਮੂਹਰੇ ਨੇ। ਛੱਬੀ ਸਤਾਈ ਵਿੱਘੇ ਥਾਂ ਥਾਂ ਬੀਜਤਾ ਸਾਰਾ ਆਪਣਾ ਬੀਜਣ ਵਾਲਾ ਇਕੱਤੀ ਬੱਤੀ ਇਕੱਤੀ ਵਿੱਘੇ ਥਾਂ ਹੋਊਗਾ ਸਾਰਾ ਥਾਂ। ਦੋ ਡੰਡੇ ਹੋਰ ਖਾਊ, ਇੱਕ ਡੰਡਾ ਬਾਜੂ। ਤੀਹ ਬੱਤੀ ਵਿੱਘੇ ਥਾਂ ਬੀਜਦਾ ਇਹ। ਬੱਤੀ ਤੇਤੀ ਵੀ ਕਰਦਾ, ਸਵਾ ਦੋ ਲੀਟਰ ਦਾ ਵੀ ਖਾਣ ਲੱਗ ਜਾਂਦਾ ਨਾ, ਪੌਣੇ ਦੋ ਲੀਟਰ ਦਾ ਵੀ ਖਾਂਦਾ, ਦੋ ਦੋ ਲੀਟਰ ਹੱਦ ਹੈ ਇਹਦੀ। ਪੌਣੇ ਦੋ ਲੀਟਰ ਦਾ ਵੀ ਖਾ ਜਾਂਦਾ, ਡੇਢ ਲੀਟਰ ਦਾ ਵੀ ਖਾ ਜਾਂਦਾ, ਦੋ ਲੀਟਰ ਵੀ ਖਾ ਜਾਂਦਾ, ਹੱਦ ਆ ਪੂਰੀ ਦੋ ਲੀਟਰ। ਡੇਢ ਕੁ ਲੀਟਰ ਉਹ 'ਚ ਖਾਂਦਾ ਜੀ ਚ ਗੇੜਾ ਕੁਛ ਨਹੀਂ ਹੁੰਦਾ ਪਰਾਲੀ ਪਰੂਲੀ, ਉਹ 'ਚ ਡੇਢ ਕੁ ਨਾਲ ਚੱਲੀ ਜਾਂਦਾ। ਮੱਠਾ ਫੋਰ ਦੇਖ ਲਾ, ਗੇੜਾ ਦਾ ਆਪਣਾ ਇੱਕ ਰਹਿੰਦਾ, ਹੱਥ ਮਾਰਦੀ ਬਸ। ਬੰਦੇ ਨੇ ਬੀ ਨਹੀਂ ਵਾਇਆ, ਬੀ ਮਕਾਤਾ ਆਉਂਦਾ ਹੁਣ ਚੱਕੀ। ਕੀਲੇ ਦੀ ਵਾਹੀ ਦਾ ਚੱਕੀ ਆਉਂਦਾ, ਕੀਲੇ ਦੀ ਕੀਲੇ ਦੀ ਵਾਹੀ ਦਾ ਚੱਕੀ ਆਉਂਦਾ। ਲੋ ਜੀ, ਟਿੱਬੀ ਨਿਬੇੜਿਆ ਇਹ ਕੰਮ, ਵੱਡੇ ਘੇਰੇ ਨਿਬੜ ਗਏ, ਵਿੱਘੇ ਚਾਰ ਕੁ ਵਿੱਘੇ ਥਾਂ ਰਹਿ ਗਏ। ਸਵੇਰੇ ਕੱਢ ਦਾਂਗਾ, ਚਿੱਟਾਂ ਰੋੜੇ ਹੋਣਗੇ ਯਾਰ, ਢੱਕ ਕੇ ਖੜਾਤਾ ਇਹ ਸਲਾਬ ਨਾਲ ਇਹਦੇ ਪਾਈਪਾਂ 'ਚ ਹੀ ਜੰਮ ਗਿਆ ਸੀ ਯੂਰੀਆ ਪਹਿਲਾਂ। ਆਹ ਆ ਗਈ ਡਾਈ। ਚਲੋ ਚੱਲਦੇ ਆ ਘਰ ਨੂੰ। ਲੋ ਜੀ, ਕੰਮ ਨਿਬੜ ਗਿਆ, ਸ਼ਾਮ ਦੇ ਵੱਜ ਗਏ ਨੇ ਛੇ, ਸਮਾਪਤੀ ਆ ਵੱਡੇ ਘੇਰੇ ਦੀ, ਸਾਰਾ ਕਲੀਅਰ ਟੋਟਲੀ। ਹੁਣ ਰਹਿ ਗਏ ਚਾਰ ਕੁ ਵਿੱਘੇ ਥਾਂ ਰਹਿ ਗਿਆ, ਬਸ ਉਹ ਕੱਢ ਦਈਏ। ਅੱਧਾ ਘੰਟਾ, ਇੱਕ ਘੰਟਾ ਮੰਨ ਮੰਨ ਕੇ ਚੱਲੋ। ਛੋਟੇ ਛੋਟੇ ਕਿਆਰੀਆਂ ਜਿਹੀਆਂ ਬਣਾਈਆਂ ਹੋਈਆਂ ਨੇ, ਉਹ ਕੱਢ ਦਈਏ, ਘੰਟਾ ਕੁ ਹੋਰ ਲੱਗ ਜੂ, ਸੱਤ ਵੱਜਣਗੇ, ਸੱਤ ਵਜੇ ਨੂੰ ਕੰਮ ਖਲਾਸ।